ਨਮਸਕਾਰ, will TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਅੱਜ ਉਸੇ ਮੈਚ ਦਾ ਇੰਤਜ਼ਾਰ ਜਿਹਦਾ ਬਹੁਤ ਬੇਸਬਰੀ ਦੇ ਨਾਲ ਇਹ ਸੋਚਿਆ ਜਾ ਰਿਹਾ ਸੀ ਕਿ ਯਾਰ ਸੈਮੀਫਾਈਨਲ ਦੇ ਵਿੱਚ ਅਸੀਂ ਸਾਊਥ ਅਫਰੀਕਾ ਦੇ ਨਾਲ ਖੇਡਾਂਗੇ ਜਾਂ ਫਿਰ ਆਸਟ੍ਰੇਲੀਆ ਦੇ ਨਾਲ ਖੇਡਾਂਗੇ, ਪਰ ਦਿਲ ਦੇ ਵਿੱਚ ਇੱਕ ਡਰ ਜ਼ਰੂਰ ਸੀ ਕਿ ਜੇ ਅਸੀਂ ਫਾਈਨਲ ਦੇ ਵਿੱਚ ਪਹੁੰਚਦੇ ਹਾਂ ਤੇ ਅਸੀਂ ਚਾਹੁੰਦੇ ਸੀ ਕਿ ਸਾਡਾ ਮੈਚ ਆਸਟ੍ਰੇਲੀਆ ਦੇ ਨਾਲ ਨਾ ਪਵੇ। ਬਹੁਤ ਸਾਰੇ ਭਾਰਤੀ ਐਸਾ ਚਾਹੁੰਦੇ ਹੋਣਗੇ ਕਿਉਂਕਿ ਆਈਸੀਸੀ ਦੀ ਕਿਸੇ ਵੀ ਟਰੋਫੀ ਦੇ ਵਿੱਚ ਜਦੋਂ ਆਸਟ੍ਰੇਲੀਆ ਫਾਈਨਲ ਦੇ ਵਿੱਚ ਪਹੁੰਚਦੀ ਆ ਤੇ ਆਸਟ੍ਰੇਲੀਆ ਜਾ ਕੇ ਬਹੁਤ ਜ਼ਿਆਦਾ ਅਗਰੈਸਿਵ ਹੋ ਕੇ ਖੇਡਦੀ ਆ ਔਰ ਦੂਸਰੀ ਟੀਮ ਨੂੰ ਕਿਤੇ ਨਾ ਕਿਤੇ ਸੋਚਣ ਦੇ ਲਈ ਮਜਬੂਰ ਕਰ ਦਿੰਦੀ ਆ। ਸੋ ਸੈਮੀਫਾਈਨਲ ਦੇ ਵਿੱਚ ਅੱਜ ਬਹੁਤ ਵੱਡਾ ਮੁਕਾਬਲਾ ਭਾਰਤ ਔਰ ਆਸਟ੍ਰੇਲੀਆ ਦੇ ਵਿਚਕਾਰ ਦੁਬਈ ਦੇ ਵਿੱਚ ਇਹ ਮੈਚ ਹੋਣ ਵਾਲਾ ਹੈ ਔਰ ਦੁਬਈ ਉਹੀ ਪਿੱਚ ਹੈ ਜਿੱਥੇ ਭਾਰਤ ਨੇ ਆਪਣੇ ਪਿਛਲੇ ਤਿੰਨ ਮੈਚ ਖੇਡੇ ਨੇ। ਸੋ ਉਮੀਦ ਹੈ ਕਿ ਅੱਜ ਵੀ ਮੈਚ ਜਿਹੜਾ ਸ਼ਾਨਦਾਰ ਹੋਏਗਾ। ਰੋਹਿਤ ਸ਼ਰਮਾ ਦੇ ਵੱਲੋਂ ਕੱਲ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਉਹਨਾਂ ਨੇ ਕਿਹਾ ਕਿ ਪਿੱਚ ਦੇ ਉੱਤੇ ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਅਸੀਂ ਪਿਛਲੇ ਤਿੰਨ ਮੈਚ ਇੱਥੇ ਖੇਡੇ ਨੇ, ਪਰ ਉਹ ਕਹਿੰਦੇ ਕਿ ਪਿੱਚ ਦਾ ਬਿਹੇਵੀਅਰ ਅੱਜ ਤੱਕ ਅਸੀਂ ਸਮਝ ਨਹੀਂ ਪਾ ਰਹੇ ਕਿਉਂਕਿ ਉਹ ਸਾਡੀ ਹੋਮ ਗਰਾਊਂਡ ਨਹੀਂ ਹੈ। ਅਸੀਂ ਵੀ ਕੁਝ ਦਿਨ ਪਹਿਲਾਂ ਹੀ ਉੱਥੇ ਖੇਡਣ ਦੇ ਲਈ ਆਏ ਹਾਂ ਔਰ ਤਿੰਨ ਮੈਚ ਅਸੀਂ ਪਿਛਲੇ ਜਿਹੜੇ ਖੇਡੇ ਆ, ਤਿੰਨਾਂ ਦੇ ਵਿੱਚ ਪਿੱਚ ਇੱਕ ਹੀ ਹੈ, ਬਿਹੇਵੀਅਰ ਹਰੇਕ ਵਾਰ ਪਿੱਚ ਦਾ ਚੇਂਜ ਹੁੰਦਾ ਹੈ, ਇਸ ਕਰਕੇ ਸਮਝ ਨਹੀਂ ਲੱਗ ਰਹੀ ਕਿ ਪਿੱਚ ਅੱਜ ਕਿੱਦਾਂ ਦਾ ਖੇਡੇਗੀ। ਦੂਸਰੇ ਪਾਸੇ ਆਸਟ੍ਰੇਲੀਆ ਦੇ ਕਪਤਾਨ ਸਟੀਵ ਸਮਿਥ ਦੇ ਵੱਲੋਂ ਕਿਹਾ ਗਿਆ ਕਿ ਸਾਡੇ ਲਈ ਪਿੱਚ ਨਵੀਂ ਹੈ ਕਿਉਂਕਿ ਆਸਟ੍ਰੇਲੀਆ ਨੇ ਆਪਣੇ ਸਾਰੇ ਮੈਚ ਜਿਹੜੇ ਆ ਪਾਕਿਸਤਾਨ ਦੇ ਵਿੱਚ ਖੇਡੇ ਨੇ। ਹਾਲਾਂਕਿ ਇਹ ਵੀ ਦੱਸ ਦਈਏ ਕਿ ਆਸਟ੍ਰੇਲੀਆ ਆਪਣੇ ਤਿੰਨ ਦੇ ਤਿੰਨ ਮੈਚ ਖੇਡ ਕੇ ਨਹੀਂ ਆਇਆ। ਆਸਟ੍ਰੇਲੀਆ ਨੇ ਸਿਰਫ ਆਪਣਾ ਪਹਿਲਾ ਮੈਚ ਖੇਡਿਆ ਸੀ। ਪਹਿਲਾ ਮੈਚ ਆਸਟ੍ਰੇਲੀਆ ਜਿੱਤਦੀ ਹੈ ਇੰਗਲੈਂਡ ਤੋਂ ਔਰ ਉਸ ਤੋਂ ਬਾਅਦ ਆਸਟ੍ਰੇਲੀਆ ਦੇ ਦੋਵੇਂ ਮੈਚ ਬਾਰਿਸ਼ ਕਾਰਨ ਰੱਦ ਹੋ ਗਏ ਔਰ ਆਸਟ੍ਰੇਲੀਆ ਨੂੰ ਇੱਕ ਇੱਕ ਪੁਆਇੰਟ ਮਿਲਿਆ, ਜਿਸ ਤੋਂ ਬਾਅਦ ਆਸਟ੍ਰੇਲੀਆ ਚਾਰ ਅੰਕ ਲੈ ਕੇ ਅੱਜ ਸੈਮੀਫਾਈਨਲ ਦੇ ਵਿੱਚ ਪਹੁੰਚੀ ਹੈ। ਔਰ ਆਸਟ੍ਰੇਲੀਆ ਔਰ ਭਾਰਤ ਦੇ ਵਿਚਕਾਰ ਇਹ ਮੁਕਾਬਲਾ ਬਹੁਤ ਸ਼ਾਨਦਾਰ ਹੋਣ ਵਾਲਾ ਹੈ। ਭਾਰਤ ਆਪਣੇ ਤਿੰਨੇ ਮੈਚ ਖੇਡੇ ਨੇ, ਤਿੰਨੋਂ ਮੈਚ ਜਿੱਤੇ ਨੇ, ਸ਼ਾਨਦਾਰ ਪਰਫਾਰਮੈਂਸ ਕੀਤੀ ਹੈ। ਆਸਟ੍ਰੇਲੀਆ ਦੀ ਟੀਮ ਦੇ ਵਿੱਚ ਬਹੁਤ ਸਾਰੀਆਂ ਕਮੀਆਂ ਜ਼ਰੂਰ ਨੇ ਕਿਉਂਕਿ ਉਹਨਾਂ ਦੇ ਉਹ ਸ਼ਾਨਦਾਰ ਬੈਟਸਮੈਨ, ਉਹ ਸ਼ਾਨਦਾਰ ਬੋਲਰ ਨਹੀਂ ਆਏ, ਪੈਟ ਕਮਿੰਸ ਨਹੀਂ ਆਏ, ਸਟਾਰਕ ਨਹੀਂ ਆਏ, ਹੇਜ਼ਲਵੁੱਡ ਨਹੀਂ ਆਏ, ਸਟੋਇਨਸ ਛੱਡ ਚੁੱਕੇ ਨੇ। ਸੋ ਸ਼ਾਨਦਾਰ ਪਲੇਅਰ ਉਸ ਟੀਮ ਦੇ ਜਿਹੜੇ ਇਸ ਟਾਈਮ ਟੀਮ ਦੇ ਨਾਲ ਨਹੀਂ ਆਏ, ਪਰ ਉਸ ਦੇ ਬਾਵਜੂਦ ਆਸਟ੍ਰੇਲੀਆ ਦੇ ਵੱਲੋਂ ਇੰਗਲੈਂਡ ਦੇ ਉੱਪਰ ਜਿਹੜੀ ਜਿੱਤ ਹਾਸਲ ਕੀਤੀ ਗਈ ਸੀ ਉਸ ਤੋਂ ਬਾਅਦ ਟੀਮ ਨੂੰ ਬਹੁਤ ਸ਼ਾਨਦਾਰ ਦੇਖਿਆ ਜਾ ਰਿਹਾ ਹੈ। ਔਰ ਦੂਸਰੇ ਪਾਸੇ ਸਭ ਤੋਂ ਵੱਡਾ ਸਾਡਾ ਜਿਹੜਾ ਹੈਡੇਕ ਹੈ ਉਹ ਬੰਦਾ ਹੈ ਉਹਨਾਂ ਦਾ ਹੈਡ, ਜਿਹਦੀ ਤੁਸੀਂ ਫੋਟੋ ਵੀ ਦੇਖ ਰਹੇ ਹੋ। ਸੋ ਇਹ ਬੰਦੇ ਦੇ ਉੱਤੇ ਸਾਰਿਆਂ ਦੀਆਂ ਨਿਗਾਹਾਂ ਰਹਿਣਗੀਆਂ ਕਿਉਂਕਿ ਜਦੋਂ ਭਾਰਤ ਦੇ ਨਾਲ ਇਹ ਬੰਦਾ ਖੇਡਣ ਦੇ ਲਈ ਆਉਂਦਾ ਹੈ ਨਾ ਤੇ ਇਹਦਾ ਰੂਪ ਕੁਛ ਹੋਰ ਹੋ ਜਾਂਦਾ ਹੈ। ਮਤਲਬ ਭਾਰਤ ਦੇ ਖਿਲਾਫ ਹੁਣ ਤੱਕ ਇਸ ਬੰਦੇ ਦੇ ਵੱਲੋਂ, ਯਾਨੀ ਕਿ ਟ੍ਰੈਵਿਸ ਹੈਡ ਦੀ ਮੈਂ ਜ਼ਿਕਰ ਕਰ ਰਿਹਾ, ਉਹਨਾਂ ਦਾ ਓਪਨ ਆਸਟ੍ਰੇਲੀਆ ਦਾ ਓਪਨਰ, ਇਕੱਤੀ ਮੈਚ ਖੇਡੇ ਗਏ ਨੇ ਜਿਸ ਦੇ ਵਿੱਚ ਇਸ ਬੰਦੇ ਨੇ ਚਾਰ ਸੈਂਚਰੀਆਂ ਮਾਰੀਆਂ ਨੇ ਔਰ ਸੱਤ ਹਾਫ ਸੈਂਚਰੀਆਂ। ਮਤਲਬ ਭਾਰਤ ਦੇ ਖਿਲਾਫ ਆ ਕੇ ਇਸ ਬੰਦੇ ਦਾ ਜਿਹੜਾ ਟਰੈਕ ਰਿਕਾਰਡ ਹੈ ਉਹ ਅਲੱਗ ਕਰਕੇ ਬੋਲਦਾ ਹੈ। ਸੋ ਅੱਜ ਵੀ ਭਾਰਤੀਆਂ ਦੀ ਨਿਗਾਹ ਰਹੇਗੀ ਇਸ ਬੰਦੇ ਦੇ ਉੱਪਰ ਔਰ ਉਮੀਦ ਹੈ ਕਿ ਸ਼ਾਇਦ ਤੁਸੀਂ ਪਹਿਲੇ ਤੀਸਰੇ ਚੌਥੇ ਓਵਰ ਤੋਂ ਹੀ ਸਪਿਨਰ ਨੂੰ ਵੀ ਦੇਖ ਸਕਦੇ ਹੋ ਮੈਦਾਨ ਦੇ ਵਿੱਚ। ਔਰ ਭਾਰਤ ਅੱਜ ਫਿਰ ਤੋਂ ਕੀ ਚਾਰ ਸਪਿਨਰਸ ਦੇ ਨਾਲ ਉਤਰੇਗਾ, ਸਾਰਿਆਂ ਦੀਆਂ ਨਿਗਾਹਾਂ ਰਹਿਣਗੀਆਂ। ਉਮੀਦ ਇਹੀ ਕੀਤੀ ਜਾ ਰਹੀ ਸੀ ਕਿ ਵਰੁਣ ਚੱਕਰਵਰਤੀ ਆ ਗਏ ਨੇ ਔਰ ਉਹ ਟੀਮ ਦੇ ਵਿੱਚ ਖੇਡਣਗੇ, ਪਰ ਰੋਹਿਤ ਸ਼ਰਮਾ ਦੇ ਵੱਲੋਂ ਕੱਲ ਕਿਹਾ ਗਿਆ ਕਿ ਅਸੀਂ ਪਿਚ ਦੀ ਕੰਡੀਸ਼ਨਸ ਨੂੰ ਦੇਖਦੇ ਹੋਏ ਔਰ ਆਸਟ੍ਰੇਲੀਆ ਦੇ ਖਿਲਾਫ ਸਾਨੂੰ ਕਿੱਦਾਂ ਦੀ ਟੀਮ ਉਤਾਰਨੀ ਚਾਹੀਦੀ ਹੈ, ਉਹਦੇ ਵਿੱਚ ਜੇ ਸਾਨੂੰ ਲੱਗਦਾ ਹੋਏਗਾ ਕਿ ਵਰੁਣ ਚੱਕਰਵਰਤੀ ਫਿੱਟ ਹੋ ਰਿਹਾ ਤੇ ਵਰੁਣ ਚੱਕਰਵਰਤੀ ਫਿਰ ਅੱਜ ਦਾ ਮੈਚ ਖੇਡੇਗਾ। ਸੋ ਟੀਮ ਲਾਸਟ ਦੇ ਵਿੱਚ ਜਾ ਕੇ ਕੀ ਫੈਸਲਾ ਕਰਦੀ ਹੈ, ਉਹ ਵੀ ਦੇਖਣ ਵਾਲੀ ਗੱਲ ਹੋਏਗੀ। ਔਰ ਇਹ ਦੋਵੇਂ ਟੀਮਾਂ ਅੱਜ ਤੱਕ ਆਈਸੀਸੀ ਦੀ ਕਿਸੇ ਵੀ ਟਰੋਫੀ ਦੇ ਵਿੱਚ, ਦੇਖੋ ਆਈਸੀਸੀ ਦੀਆਂ ਦੋ ਟਰੋਫੀਜ਼ ਹੁੰਦੀਆਂ, ਇੱਕ ਵਨਡੇ ਔਰ ਉਸ ਤੋਂ ਇਲਾਵਾ ਇੱਕ ਚੈਂਪੀਅਨਸ ਟਰੋਫੀ। ਇਹ ਦੋਵੇਂ ਟੀਮਾਂ ਅੱਜ ਤੱਕ ਆਈਸੀਸੀ ਦੀ ਕਿਸੇ ਵੀ ਟਰੋਫੀ ਦੇ ਵਿੱਚ ਨੌ ਵਾਰ ਆਮੋ ਸਾਹਮਣੇ ਹੋਈਆਂ ਨੇ। ਚਾਰ ਵਾਰ ਆਸਟ੍ਰੇਲੀਆ ਜਿੱਤਿਆ, ਚਾਰ ਵਾਰ ਭਾਰਤ ਜਿੱਤਿਆ ਔਰ ਇੱਕ ਵਾਰ ਇੱਕ ਮੈਚ ਜਿਹੜਾ ਸੀ ਉਹ ਰੱਦ ਹੋ ਗਿਆ, ਬੇਨਤੀਜਾ ਰਿਹਾ। ਮਤਲਬ ਦੋਵੇਂ ਟੀਮਾਂ ਹੈਡ ਟੂ ਹੈਡ ਚੱਲ ਰਹੀਆਂ ਨੇ। ਪਰ ਪਿਛਲੇ ਕੁਝ ਸਮੇਂ ਤੋਂ ਤੁਸੀਂ ਦੇਖੋ ਤੇ ਆਈਸੀਸੀ ਦੀ ਟਰੋਫੀ ਦੇ ਵਿੱਚ ਆਸਟ੍ਰੇਲੀਆ ਜਦੋਂ ਨੌਕਆਊਟ ਦੇ ਵਿੱਚ ਪਹੁੰਚਦਾ ਹੈ, ਮਤਲਬ ਸੈਮੀਫਾਈਨਲ ਜਾਂ ਫਾਈਨਲ ਦੇ ਵਿੱਚ, ਉੱਥੇ ਜਾ ਕੇ ਆਸਟ੍ਰੇਲੀਆ ਉਸ ਤਰੀਕੇ ਦਾ ਨਹੀਂ ਖੇਲਦਾ ਜਿੱਦਾਂ ਦਾ ਉਹ ਗਰੁੱਪ ਸਟੇਜ ਦੇ ਵਿੱਚ ਖੇਡ ਕੇ ਆਇਆ ਹੁੰਦਾ। ਆਸਟ੍ਰੇਲੀਆ ਬਹੁਤ ਅਗਰੈਸਿਵਲੀ ਖੇਡਦਾ। ਸੋ ਅੱਜ ਵੀ ਉਮੀਦ ਹੈ ਕਿ ਮੈਚ ਬਹੁਤ ਸ਼ਾਨਦਾਰ ਹੋਣ ਵਾਲਾ ਹੈ। ਪਰ ਭਾਰਤੀ ਟੀਮ ਦੀ ਸਪਿਨ ਅਟੈਕ ਔਰ ਭਾਰਤੀ ਟੀਮ ਦੇ ਜਿਹੜੇ ਬੈਟਰ ਨੇ, ਸ਼ੁਭਮਨ ਗਿੱਲ ਹੋ ਜਾਣ, ਰੋਹਿਤ ਸ਼ਰਮਾ ਹੋਣ, ਵਿਰਾਟ ਕੋਹਲੀ ਹੋਣ। ਹਾਲਾਂਕਿ ਸ਼ੁਭਮਨ ਗਿੱਲ ਦੀ ਫਾਰਮ ਚੰਗੀ ਹੈ, ਰੋਹਿਤ ਸ਼ਰਮਾ ਔਰ ਵਿਰਾਟ ਕੋਹਲੀ ਦਾ ਜੇ ਆਪਾਂ ਉਹ ਸੈਂਕੜਾ ਛੱਡ ਦਈਏ, ਉਸ ਤੋਂ ਇਲਾਵਾ ਰੋਹਿਤ ਸ਼ਰਮਾ ਔਰ ਵਿਰਾਟ ਕੋਹਲੀ ਬਹੁਤ ਜ਼ਿਆਦਾ ਪ੍ਰਦਰਸ਼ਨ ਵਧੀਆ ਨਹੀਂ ਕਰ ਸਕੇ। ਜੇ ਉਹ ਸੈਂਕੜੇ ਨੂੰ ਬਾਹਰ ਕੱਢ ਦਈਏ ਵਿਰਾਟ ਕੋਹਲੀ ਦੇ, ਸਾਡਾ ਟੌਪ ਆਰਡਰ ਬਹੁਤ ਸ਼ਾਨਦਾਰ ਹੈ, ਪਰ ਉਸ ਤੋਂ ਬਾਅਦ ਮਿਡਲ ਆਰਡਰ ਜਿਹੜਾ ਸਾਡਾ ਉਹ ਦੁਨੀਆ ਦਾ best middle order, top order ਵੀ ਸਾਡਾ ਬੈਸਟ ਹੈ। ਜੇ ਅੱਜ ਉਹ ਵੀ ਚੱਲ ਜਾਂਦਾ ਤੇ ਉਸ ਤੋਂ ਬਾਅਦ ਸ਼੍ਰੇਅਸ ਅਈਅਰ ਆਣਗੇ, ਕੇ ਐਲ ਰਾਹੁਲ, ਅਕਸ਼ਰ ਪਟੇਲ ਨੂੰ ਤੁਸੀਂ ਫਿਰ ਅੱਗੇ ਦੇਖ ਸਕਦੇ ਹੋ, ਰਵਿੰਦਰ ਜਡੇਜਾ, ਹਾਰਦਿਕ ਪਾਂਡਿਆ ਟੌਪ ਦਾ ਫਿਨਿਸ਼ਰ। ਮਤਲਬ ਸਾਡੀ ਟੀਮ ਬਹੁਤ ਬੈਲੈਂਸ ਟੀਮ ਹੈ, ਸ਼ਾਨਦਾਰ ਟੀਮ ਹੈ। ਉਮੀਦ ਕੀਤੀ ਜਾ ਰਹੀ ਹੈ ਕਿ ਅੱਜ ਵੀ ਭਾਰਤ ਦੀ ਟੀਮ ਚੰਗਾ ਪ੍ਰਦਰਸ਼ਨ ਕਰੇਗੀ ਔਰ ਭਾਰਤੀ ਟੀਮ ਉਹ ਬਦਲਾ ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਫਾਈਨਲ ਦੇ ਵਿੱਚ ਸਾਨੂੰ ਵਰਲਡ ਕੱਪ ਜਿਹੜਾ ਹਰਾਇਆ ਸਾਨੂੰ ਆਸਟ੍ਰੇਲੀਆ ਨੇ, ਉਹ ਸਾਰੇ ਭਾਰਤੀਆਂ ਨੂੰ ਯਾਦ ਹੈ। ਹਾਲਾਂਕਿ ਦੋ ਹਜ਼ਾਰ ਚੌਵੀ ਦੇ ਵਿੱਚ ਫਿਰ ਅਸੀਂ ਟੀ ਟਵੰਟੀ ਵਰਲਡ ਕੱਪ ਜਿੱਤ ਕੇ ਉਸ ਹਾਰ ਨੂੰ ਭੁੱਲਣ ਦੀ ਕੋਸ਼ਿਸ਼ ਕੀਤੀ, ਪਰ ਉਸ ਹਾਰ ਦੇ ਉੱਪਰ ਅੱਜ ਮੱਲਮ ਲਗਾਉਣ ਦਾ ਮੌਕਾ ਹੈ। ਸੋ ਉਹ ਮੱਲਮ ਲੱਗ ਸਕਦੀ ਹੈ ਜੇ ਅੱਜ ਅਸੀਂ ਆਸਟ੍ਰੇਲੀਆ ਨੂੰ ਹਰਾ ਕੇ ਬਾਹਰ ਕਰ ਦਈਏ। ਦੋ ਹਜ਼ਾਰ ਤੇਈ ਦਾ ਵਰਲਡ ਕੱਪ ਨਹੀਂ ਤਾਂ ਭਾਰਤ ਦਾ ਹੋਣਾ ਸੀ, ਪਰ ਉਹ ਆਸਟ੍ਰੇਲੀਆ ਨੇ ਫਾਈਨਲ ਦੇ ਵਿੱਚ ਸਾਨੂੰ ਛੇ ਵਿਕਟਾਂ ਦੇ ਨਾਲ ਹਰਾ ਕੇ ਉਹ ਵਰਲਡ ਕੱਪ ਲੈ ਲਿਆ ਸੀ। ਸੋ ਅੱਜ ਉਸੇ ਹਾਰ ਦਾ ਬਦਲਾ ਲੈਣ ਦੇ ਲਈ ਭਾਰਤੀ ਟੀਮ ਮੈਦਾਨ ਦੇ ਵਿੱਚ ਉਤਰੇਗੀ। ਔਰ ਭਾਰਤੀ ਟੀਮ ਦੀ ਜੇਕਰ ਗੱਲ ਕਰੀਏ ਤੇ ਭਾਰਤੀ ਟੀਮ ਉਹੀ ਟੀਮ ਜਿਹੜੀ ਹੈ ਜੋ ਜਿਹੜੀ ਟੀਮ ਨਿਊਜ਼ੀਲੈਂਡ ਦੇ ਖਿਲਾਫ ਖੇਲੀ ਹੈ, ਉਮੀਦ ਹੈ ਕਿ ਉਹੀ ਸਾਰੀ ਦੀ ਸਾਰੀ ਟੀਮ ਅੱਜ ਖੇਡੇਗੀ। ਔਰ ਅੱਜ ਦੇ ਮੈਚ ਦੀ ਜੇਕਰ ਗੱਲ ਕਰੀਏ ਤੇ ਅੱਜ ਦਾ ਮੈਚ ਦੁਬਈ ਇੰਟਰਨੈਸ਼ਨਲ ਸਟੇਡੀਅਮ ਦੇ ਵਿੱਚ ਹੋ ਰਿਹਾ। ਦੋ ਵਜੇ ਤੁਸੀਂ ਟਾਸ ਦੇਖੋਗੇ ਔਰ ਢਾਈ ਵਜੇ ਪੂਰੇ ਮੈਚ ਸ਼ੁਰੂ ਹੋ ਜਾਣਾ। ਔਰ ਉਸ ਤੋਂ ਬਾਅਦ ਟੀਮ ਦੀ ਟੀਮਸ ਦੀ ਜੇਕਰ ਗੱਲ ਕਰੀਏ ਤੇ ਰੋਹਿਤ ਸ਼ਰਮਾ ਕਪਤਾਨ ਰਹਿਣਗੇ, ਸ਼ੁਭਮਨ ਗਿੱਲ, ਵਿਰਾਟ ਕੋਹਲੀ, ਸ਼੍ਰੇਅਸ ਅਈਅਰ, ਕੇ ਐਲ ਰਾਹੁਲ ਵਿਕਟ ਕੀਪਿੰਗ ਕਰਨਗੇ। ਹਾਲਾਂਕਿ ਪਿਛਲੇ ਮੈਚ ਦੇ ਵਿੱਚ ਕੁਝ ਕੈਚਸ ਛੱਡੇ ਨੇ ਰਾਹੁਲ ਨੇ, ਪਰ ਉਹੀ ਖੇਡਣਗੇ।
ਰਿਸ਼ਭ ਪੰਤ ਦੇ ਖੇਡਣ ਦਾ ਕੋਈ ਚਾਂਸ ਨਹੀਂ ਹੈ। ਹਾਰਦਿਕ ਪਾਂਡਿਆ, ਅਕਸ਼ਰ ਪਟੇਲ, ਰਵਿੰਦਰ ਜਡੇਜਾ, ਕੁਲਦੀਪ ਯਾਦਵ, ਹਰਸ਼ਿਤ ਰਾਣਾ, ਵਰੁਣ ਚੱਕਰਵਰਤੀ। ਮਤਲਬ ਮੈਂ ਹਰ ਵਰੁਣ ਚੱਕਰਵਰਤੀ ਦੇ ਵੱਲ ਜਾਵਾਂਗਾ ਕਿ ਵਰੁਣ ਚੱਕਰਵਰਤੀ ਅੱਜ ਦਾ ਮੈਚ ਖੇਡੇਗਾ ਔਰ ਮੁਹੰਮਦ ਸ਼ਮੀ। ਮਤਲਬ ਭਾਰਤੀ ਟੀਮ ਉਹ ਟੀਮ ਖੇਡੇਗੀ ਅੱਜ ਜਿਹੜੀ ਕਿ ਨਿਊਜ਼ੀਲੈਂਡ ਦੇ ਖਿਲਾਫ ਵੀ ਟੀਮ ਖੇਡੀ ਸੀ। ਤੁਸੀਂ ਇਹ ਦੇਖੋ ਕਿ ਇਸ ਟੀਮ ਦੇ ਵਿੱਚ ਦੋ ਪਲੇਅਰ ਐਸੇ ਬੈਂਚ ਤੇ ਬੈਠੇ ਨੇ ਜਿਹੜੇ ਪਲੇਅਰ ਆਈਪੀਐਲ ਦੇ ਟੌਪ ਦੇ ਪਲੇਅਰ ਨੇ, ਜਿਨ੍ਹਾਂ ਨੂੰ ਅੱਛਾ ਤੁਸੀਂ ਆਈਸੀਸੀ ਚੈਂਪੀਅਨ ਟਰੋਫੀ ਦੀ ਜੇਕਰ ਜਿਹੜੀ ਫਾਈਨਲ ਜਿੱਤੇਗੀ ਟੀਮ, ਉਹਦੀ ਪ੍ਰਾਈਜ਼ ਮਨੀ ਕੀ ਹੋਏਗੀ? ਵੀਹ ਕਰੋੜ ਰੁਪਈਆ। ਉਸ ਟੀਮ ਨੂੰ ਵੀਹ ਕਰੋੜ ਰੁਪਈਆ ਮਿਲੇਗਾ। ਕੌਣ ਦੇਗਾ? ਆਈਸੀਸੀ ਦੇਗੀ। ਔਰ ਯਾਰ ਇੰਡੀਆ ਦੀ ਆਈਪੀਐਲ ਦੇ ਵਿੱਚ ਰਿਸ਼ਭ ਪੰਤ ਸਤਾਈ ਕਰੋੜ ਰੁਪਏ ਦਾ ਵਿਕਿਆ, ਉਹ ਬੰਦਾ ਸਾਡਾ ਬੈਂਚ ਤੇ ਬੈਠਾ। ਮਤਲਬ ਕਿ ਆਈਸੀਸੀ ਦੇ ਜੋ ਸਾਨੂੰ ਵਿਨਿੰਗ ਟੀਮ ਨੂੰ ਦੇਣਾ ਵੀਹ ਕਰੋੜ ਰੁਪਈਆ, ਉਸ ਤੋਂ ਵੀ ਵੱਧ ਅਮਾਉਂਟ ਵਾਲਾ ਬੰਦਾ ਸਾਡਾ ਬੈਂਚ ਤੇ ਬੈਠਾ ਹੈ। ਮਤਲਬ ਰਿਸ਼ਭ ਪੰਤ ਸਤਾਈ ਕਰੋੜ ਰੁਪਏ ਦੇ ਵਿੱਚ ਖਰੀਦਿਆ ਗਿਆ, ਚੌਦਾਂ ਕਰੋੜ ਰੁਪਏ ਦੇ ਵਿੱਚ ਖਰੀਦਿਆ ਗਿਆ ਅਰਸ਼ਦੀਪ ਨੂੰ। ਅਰਸ਼ਦੀਪ ਵੀ ਇੱਕ ਵੀ ਮੈਚ ਨਹੀਂ ਖੇਡ ਸਕਿਆ। ਮਤਲਬ ਤੁਸੀਂ ਭਾਰਤੀ ਟੀਮ ਦਾ ਲੈਵਲ ਚੈੱਕ ਕਰੋ। ਵਰੁਣ ਚੱਕਰਵਰਤੀ ਦੋ ਮੈਚ ਨਹੀਂ ਖੇਡਿਆ, ਤੀਸਰੇ ਮੈਚ ਦੇ ਵਿੱਚ ਆਇਆ, ਪੰਜਾ ਖੋਲਤਾ ਅਗਲੇ ਨੇ, ਪੰਜ ਵਿਕਟਾਂ ਜਿਤਾਈਆਂ। ਔਰ ਅੱਜ ਦੇ ਮੈਚ ਦੇ ਵਿੱਚ ਵੀ ਚਾਹੇ ਅਰਸ਼ਦੀਪ ਆ ਜਾਏ, ਚਾਹੇ ਰਿਸ਼ਭ ਪੰਤ ਆ ਜਾਏ, ਚਾਹੇ ਕੋਈ ਹੋਰ ਪਲੇਅਰ ਆ ਜਾਏ, ਤੁਸੀਂ ਮਤਲਬ ਪਰਫਾਰਮੈਂਸ ਵਾਈਜ਼ ਸਾਰੀ ਟੀਮ ਬੜੀ ਸ਼ਾਨਦਾਰ ਹੈ ਇਸ ਟਾਈਮ, ਚਾਹੇ ਬੈਂਚ ਤੇ ਬੈਠੀ ਟੀਮ ਹੋਵੇ, ਚਾਹੇ ਗਿਆਰਾਂ ਖੇਡ ਰਹੇ ਹੋਣ। ਪਰ ਮੈਂ ਵੈਸੇ ਦੱਸ ਦਵਾਂ ਤੁਹਾਨੂੰ, ਅਰਸ਼ਦੀਪ ਔਰ ਕੋਈ ਵੀ ਚਾਂਸ ਜਿਹੜਾ ਹੈ ਰਿਸ਼ਭ ਪੰਤ ਦਾ ਨਹੀਂ ਬਣ ਰਿਹਾ ਇਸ ਮੈਚ ਦੇ ਵਿੱਚ ਖੇਲਣ ਦਾ, ਟੀਮ ਉਹੀ ਖੇਲੇਗੀ ਸਾਰੀ। ਆਸਟ੍ਰੇਲੀਆ ਦੀ ਜੇਕਰ ਗੱਲ ਕਰੀਏ, ਸਟੀਵ ਸਮਿਥ ਕਪਤਾਨ ਰਹਿਣਗੇ, ਟ੍ਰੈਵਿਸ ਹੈਡ, ਇਹ ਹੈਡ ਨਹੀਂ ਬੰਦਾ, ਇਹ ਇੰਡੀਆ ਟੀਮ ਦੇ ਲਈ ਹੈਡੇਕ ਹੈ ਬਹੁਤ ਵੱਡੀ, ਔਰ ਜੇ ਇਸ ਹੈਡੇਕ ਨੂੰ ਜਲਦੀ ਜਲਦੀ ਇਹਦਾ ਨਿਪਟਾਰਾ ਨਾ ਕੀਤਾ ਤੇ ਬਹੁਤ ਮੁਸ਼ਕਲ ਦਾ ਸਾਹਮਣਾ ਭਾਰਤ ਨੂੰ ਕਰਨਾ ਪੈ ਸਕਦਾ ਹੈ, ਕਿਉਂਕਿ ਜਿੰਨੀ ਦੇਰ ਵੀ ਇਹ ਮੈਦਾਨ ਦੇ ਵਿੱਚ ਖੜਾ ਰਹੇਗਾ ਇਹ ਸ਼ਾਂਤ ਨਹੀਂ ਰਹਿਣ ਵਾਲਾ, ਇਹ ਇਹ ਇਹਦਾ ਬੱਲਾ ਚੱਲੇਗਾ, ਸਕੋਰ ਬਣਨਗੇ, ਜਿੰਨਾ ਸਕੋਰ ਬਣੇਗਾ, ਮਤਲਬ ਤੁਸੀਂ ਇਹ ਲਗਾਓ ਕਿ ਜਿੰਨੀ ਦੇਰ ਬੰਦਾ ਉੱਥੇ ਪਿੱਚ ਦੇ ਉੱਪਰ ਖੜਾ ਹੈ ਸਾਰੇ ਭਾਰਤੀਆਂ ਦੇ ਦਿਲ ਇੱਦਾਂ ਦਾ ਕਰਦੇ ਰਹਿਣਗੇ। ਇਹਦਾ ਆਊਟ ਹੋਣਾ ਬਹੁਤ ਜ਼ਰੂਰੀ ਹੈ। ਇਸੇ ਕਰਕੇ ਟ੍ਰੈਵਿਸ ਹੈਡ ਨਹੀਂ, ਇਹ ਹੈਡੇਕ ਹੈ ਸਾਡੇ ਲਈ, ਇਸ ਹੈਡੇਕ ਨੂੰ ਜਲਦ ਤੋਂ ਜਲਦ ਠੀਕ ਕਰਨਾ ਪਏਗਾ, ਮਤਲਬ ਇਹਦੀ ਵਿਕਟ ਲੈਣੀ ਪਏਗੀ। ਜੈਕ ਫਰੇਜ਼ਰ ਮੈਕਗਰ, ਇਹਦੇ ਉਮੀਦ ਹੈ ਕਿ ਇਹ ਫਾਈਨ ਅੱਜ ਖੇਡ ਸਕਦਾ ਹੈ, ਕਿਉਂਕਿ ਸ਼ਾਰਟ ਟੀਮ ਦੇ ਵਿੱਚ ਨਹੀਂ ਹੈ, ਸ਼ਾਰਟ ਦੇ ਸੱਟ ਲੱਗੀ ਹੈ, ਇਸ ਕਰਕੇ ਟੀਮ ਦੇ ਵਿੱਚੋਂ ਬਾਹਰ ਚਲ ਗਿਆ। ਔਰ ਦੋ ਪਲੇਅਰ ਮੈਕਗਰਕ ਔਰ ਕੂਪਰ ਕੋਨੋਲੀ, ਇਹ ਦੋਵੇਂ ਬੰਦੇ ਦੋਵੇਂ ਬੰਦੇ ਓਪਨ ਵੀ ਕਰ ਸਕਦੇ ਨੇ ਔਰ B B B B C Big Bash League ਜਿਹੜੀ ਆ ਬੀਬੀਐਲ ਦੇ ਵਿੱਚ ਚੰਗਾ ਪ੍ਰਦਰਸ਼ਨ ਕਰਕੇ ਦੋਵੇਂ ਆਏ ਨੇ। ਔਰ ਕੂਪਰ ਕੋਨੋਲੀ, ਇਸ ਬੰਦੇ ਦਾ ਨਾਮ ਵੀ ਇਸ ਟਾਈਮ ਚੱਲ ਰਿਹਾ ਕਿਉਂਕਿ ਪਿੱਚ ਧੀਮੀ ਖੇਡਦੀ ਹੈ ਔਰ ਇਹ ਸਪਿਨਰ ਹੈ। ਸੋ ਕੋਨੋਲੀ ਨੂੰ ਅੱਜ ਤੁਸੀਂ ਸ਼ਾਇਦ ਮੰਚ ਦੇਖ ਸਕਦੇ ਹੋ ਅੱਜ ਗਰਾਊਂਡ ਦੇ ਵਿੱਚ, ਸਪਿਨਰ ਹੈ, ਕਿਉਂਕਿ ਆਸਟ੍ਰੇਲੀਆ ਦੀ ਵੀ ਕੋਸ਼ਿਸ਼ ਰਹੇਗੀ ਕਿ ਸਪਿਨਰਸ ਦੇ ਨਾਲ ਅਸੀਂ ਉਤਰੀਏ ਮੈਦਾਨ ਦੇ ਵਿੱਚ। ਜ਼ੈਂਪਾ ਹੈ ਉਹਨਾਂ ਦੇ ਕੋਲ, ਮੈਕਸਵੈਲ ਹੈ, ਔਰ ਕੋਸ਼ਿਸ਼ ਹੋਏਗੀ ਕਿ ਕਨੋਲੀ ਨੂੰ ਵੀ ਨਾਲ ਖਿਡਾਇਆ ਜਾਏ। ਲਬੂਸ਼ੈਨ ਹੋਣਗੇ, ਮਾਰਨਸ ਲਬੂਸ਼ੈਨ, ਜੋਸ਼ ਇੰਗਲਿਸ।
ਇਹ ਬੰਦਾ ਵੀ ਭਾਰਤ ਦੇ ਖਿਲਾਫ ਟੁੱਟ ਕੇ ਪੈ ਜਾਂਦਾ ਹੈ, ਵਿਕਟ ਕੀਪਰ ਹੈ ਔਰ ਪਿਛਲੇ ਸਮਿਆਂ ਦੇ ਵਿੱਚ ਤੁਸੀਂ ਜੇ ਤੁਹਾਨੂੰ ਯਾਦ ਹੋਵੇ ਤਾਂ ਚੰਗਾ ਪ੍ਰਦਰਸ਼ਨ ਇਸ ਨੇ ਸਾਰੇ ਮੈਚਾਂ ਦੇ ਵਿੱਚ ਕੀਤਾ ਹੈ। ਐਲੈਕਸ ਕੈਰੀ ਰਹਿਣਗੇ, ਗਲੈਕਸ ਗਲੈਨ ਮੈਕਸਵੈਲ, ਨਾਥਨ ਐਲਿਸ, ਬੈਨ ਰਹਿਣਗੇ, ਐਡਮ ਜੈਂਪਾ, ਤਨਵੀਰ ਸੰਘਾ। ਸੋ ਇਹ ਆਸਟ੍ਰੇਲੀਆ ਦੀ ਟੀਮ ਰਹਿਣ ਵਾਲੀ ਹੈ ਔਰ ਇਸ ਟੀਮ ਦੇ ਵਿੱਚ ਵੀ ਇੱਕ ਬੈਲੈਂਸ ਨਜ਼ਰ ਆ ਰਿਹਾ। ਔਰ ਹਾਲਾਂਕਿ ਸਟੀਵ ਸਮਿਥ ਨੇ ਕਿਹਾ ਹੈ ਕਿ ਅਸੀਂ ਭਾਰਤੀ ਟੀਮ ਨੂੰ ਉਹਨਾਂ ਦਾ ਸਪਿਨ ਅਟੈਕ ਜਿਹੜਾ ਉਸ ਨੂੰ ਅਸੀਂ ਕਿਸ ਤਰੀਕੇ ਦੇ ਨਾਲ ਖੇਡਾਂਗੇ, ਸਾਡੇ ਲਈ ਸਭ ਤੋਂ ਵੱਡੀ ਚੁਣੌਤੀ ਰਹਿਣ ਵਾਲਾ ਹੈ ਕਿ ਭਾਰਤੀ ਭਾਰਤ ਦੀ ਸਪਿਨ ਅਟੈਕ ਨੂੰ ਅਸੀਂ ਚੰਗੀ ਤਰ੍ਹਾਂ ਦੇ ਨਾਲ ਖੇਲੀਏ। ਸੋ ਅੱਜ ਦੇ ਮੈਚ ਦੀ ਬੇਸਬਰੀ ਦੇ ਨਾਲ ਮੈਚ ਦਾ ਸਭ ਨੂੰ ਇੰਤਜ਼ਾਰ ਹੈ। ਦੋ ਵਜੇ ਟੀਵੀ ਸਕਰੀਨ ਦੇ ਸਾਹਮਣੇ ਬੈਠ ਜਾਓ ਔਰ ਬੈਠ ਕੇ ਮੈਚ ਦੇਖਣਾ। ਜਿਹੜੇ ਲੋਕ ਕੰਮ ਤੇ ਨੇ, ਜੇ ਦਫ਼ਤਰ ਦੇ ਵਿੱਚ ਵੀ ਤੁਸੀਂ ਸਾਨੂੰ ਸੁਣ ਰਹੇ ਹੋ, ਯਾਰ ਇਹਨਾਂ ਨੂੰ ਇੱਕ ਸਕਰੀਨ ਲਗਾ ਕੇ ਦਿਓ ਜਿੱਥੇ ਇਹ ਸਾਰਾ ਮੈਚ ਦੇਖ ਲੈਣ। ਅੱਛਾ, ਜਿਨ੍ਹਾਂ ਦੇ ਦਫ਼ਤਰ ਦੇ ਵਿੱਚ ਸਕਰੀਨ ਵੀ ਨਹੀਂ ਹੈਗੀ, ਜੀਓ ਹੌਟਸਟਾਰ ਤੇ ਚੱਲ ਰਿਹਾ, ਲੁਕੋ ਕੇ ਦਾ ਫੋਨ ਸਕਰੀਨ ਦੇ ਕੋਲ ਰੱਖੋ, ਆਪਣਾ ਮੈਚ ਦੇਖੋ। ਮੈਚ ਦੇਖਣਾ ਬੜਾ ਜ਼ਰੂਰੀ ਹੈ। ਸੋ ਸਾਰਿਆਂ ਨੂੰ ਉਮੀਦ ਹੈ ਕਿ ਅੱਜ ਦਾ ਮੈਚ ਸਾਰੇ ਦੇਖਣਗੇ ਔਰ ਇਸ ਮੈਚ ਤੋਂ ਬਾਅਦ ਕੀ ਕੁਝ ਖਾਸ ਰਹੇਗਾ ਉਹਦੇ ਤੇ ਚਰਚਾ ਕਰਾਂਗੇ। ਸੋ ਹੋਰ ਇਦਾਂ ਦੀ ਜਾਣਕਾਰੀ ਦੇਖਣ ਲਈ ਬਣੇ ਰਹੋ will TV UK ਦੇ ਨਾਲ। ਧੰਨਵਾਦ।